ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਦਾ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਹੈ ਸੱਤ ਜੁਲਾਈ ਤੇ ਦਿਨ ਵੀਰਵਾਰ, ਪੀਰਾਂ ਦਾ ਦਿਨ ਹੋ ਗਿਆ ਤੇ ਪੀਰ ਫਕੀਰ ਮਿਹਰ ਰੱਖਣ ਸਾਰਿਆਂ ਤੇ, ਆਪਣਾ ਮਿਹਰ ਭਰਿਆ ਹੱਥ ਰੱਖਣ। ਤੇ ਸਵੇਰ ਦਾ ਹੋ ਗਿਆ ਟਾਈਮ ਸਾਢੇ ਕੁ ਅੱਠ ਵਜੇ ਦਾ ਹੋ ਗਿਆ ਜੀ। ਤੇ ਮੈਂ ਇੱਥੇ ਅੱਗ ਬਾਲ ਲਈ ਸੀਗੀ ਤੇ ਵੈਸੇ ਠੰਡਾ ਸੀ ਅੱਜ, ਮੀਂਹ ਮੂੰਹ ਨਹੀਂ ਪਿਆ ਹੈਗਾ ਤੇ ਨੋਰਮਲ ਜਿਹਾ ਸੀਗਾ। ਚਲੋ ਮੈਂ ਕਿਹਾ ਲਿਫਾਫੇ ਲਫੂਫੇ ਬਹੁਤ ਇਕੱਠੇ ਹੋਏ ਆ ਤੇ ਚਲੋ ਅੱਗ ਬਾਲਦੇ ਹਾਂ ਪਹਿਲਾਂ। ਫਿਰ ਮੈਂ ਰੱਖਿਆ ਦੁੱਧ ਗਰਮ ਕਰਨਾ, ਦੁੱਧ ਗਰਮ ਹੋਇਆ ਤੇ ਚਲੋ ਵਧੀਆ ਰਹਿੰਦਾ ਹੈ ਨਾ। ਤੁਸੀਂ ਮੇਰੀ ਰਿਕੁਐਸਟ ਸਾਰਿਆਂ ਅੱਗੇ, ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਨਾਲ ਹਾਈਪ ਦਾ ਆਪਸ਼ਨ ਆਉਂਦਾ ਹੁੰਦਾ, ਉਹ ਵੀ ਨੱਪ ਦਿਆ ਕਰੋ। ਦੇਖੋ ਜੀ, ਇਹੋ ਜਿਹੀ ਗਰਮੀ 'ਚ ਵੀਡੀਓ ਬਣਾਉਣੀ ਬਹੁਤ ਔਖੀ ਆ ਅਤੇ ਵੀ ਕਹਿ ਲੈਣਾ ਵੀ ਵੀਡੀਓ ਬਣਾਉਣੀ ਆ ਅਤੇ ਜਾਨ ਇੱਕ ਹੋ ਜਾਂਦੀ, ਜਿੰਦ ਜਾਨ ਇੱਕ ਹੋ ਜਾਂਦੀ ਆ, ਜਾਣੀ ਗਰਮੀ ਇੰਨੀ ਵਿੱਚ ਹੈ ਨਾ। ਤੁਸੀਂ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ ਹੈ ਨਾ, ਅਤੇ ਵੀਡੀਓ ਨੂੰ ਐਡ ਨੂੰ ਸਕਿੱਪ ਨਾ ਕਰਿਆ ਕਰੋ। ਮੇਰੀ ਤੁਹਾਡੇ ਅੱਗੇ ਇਹ ਰਿਕੁਐਸਟ ਆ। ਮੇਰੀਆਂ ਭੈਣਾਂ ਚਲੋ ਵਧੀਆ ਵੀਡੀਓ ਲਾ ਕੇ ਰੱਖ ਦਿੰਦੇ ਆ, ਬਹੁਤ ਧੰਨਵਾਦ ਉਹਨਾਂ ਦਾ। ਮੇਰੀਆਂ ਬਲੋਗਰਾਂ ਭੈਣਾਂ ਦਾ ਨਾ ਬਹੁਤ ਸਪੋਰਟ ਕਰਦੇ ਦੂਜੇ ਦਾ, ਔਰ ਸਪੋਰਟ ਕਰਨੀ ਚਾਹੀਦੀ ਹੈ ਨਾ, ਅਤੇ ਆਪਾਂ ਸਪੋਰਟ ਦੇ ਨਾਲ ਅੱਗੇ ਜਾਵਾਂਗੇ, ਇੱਕ ਦੂਜੇ ਦੀ ਸਪੋਰਟ ਕਰਾਂਗੇ। ਅਤੇ ਜੇ ਆਪਾਂ ਕਈ ਇਕੱਲੇ, ਆਪਾਂ ਇਕੱਲੇ ਨਹੀਂ ਵੱਡੇ ਹੈਗੇ, ਸਾਰੇ ਭੈਣਾਂ ਭਰਾਵਾਂ ਦੇ ਨਾਲ ਹੀ ਆ। ਅਤੇ ਮੇਰੀ ਨਿੱਘਾ ਦੁੱਧ ਵਿੱਚ ਸੀਗੀ, ਮੈਂ ਕਿਹਾ ਦੁੱਧ ਉਬਲ ਕੇ ਨਾ ਕਦੇ ਬਾਹਰ ਨਾ ਜਾਵੇ, ਅੱਗ ਬਹੁਤ ਤੇਜ਼ ਆ ਅਤੇ ਅੱਗ ਲੱਕੜਾਂ ਸੀਗੀਆਂ ਲਾਈਆਂ, ਤੁਹਾਨੂੰ ਪਤਾ ਵੀ ਗਿਆਰਾਂ ਦੀ ਅੱਗ ਬਹੁਤ ਤੇਜ਼ ਹੁੰਦੀ ਆ। ਅਤੇ ਮਗਰੋਂ ਬਣਾਉਂਗੀ ਮੈਂ ਸਬਜ਼ੀ। ਹਾਂਜੀ, ਦੁੱਧ ਤਾਂ ਗਿਆ ਉਬਲ ਅਤੇ ਦੁੱਧ ਮੈਂ ਰੱਖਿਆ ਘਰ। ਅਤੇ ਆਹ ਦੇਖੋ ਜੀ, ਹੁਣ ਕੁੱਕਰ ਲੈਣ ਦਾ ਮੈਂ ਸਬਜ਼ੀ ਵਾਲਾ, ਤਾਂ ਹੁਣ ਚਲੋ ਮੈਂ ਕਿਹਾ ਮਗਰੋਂ ਅੱਗ ਬਾਲਣੀ ਕਾਹਤੋਂ ਛੱਡਣੀ ਆ, ਤਾਂ ਸਬਜ਼ੀ ਬਣਾਉਂਦੇ ਹਾਂ। ਅਤੇ ਦੇਖੋ ਚੁੱਲ੍ਹੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ ਵੀ ਭਾਂਡੇ ਨਾ ਕਾਲੇ ਹੋਣ, ਫਿਰ ਵੀ ਮੇਰਾ ਕੁੱਕਰ ਕਾਲਾ ਹੋ ਗਿਆ। ਫਿਰ ਵੀ ਉੱਦਾਂ ਮੈਂ ਪੱਤਰਾ ਬਣਾਇਆ ਹੈਗਾ ਆ ਲੋਹੇ ਵਾਲੇ ਚੁੱਲ੍ਹੇ 'ਤੇ ਰੱਖਣ ਲਈ, ਤਾਂ ਭਾਂਡੇ ਨਾ ਕਾਲੇ ਹੋਣ, ਪਰ ਫਿਰ ਵੀ ਹੋ ਜਾਂਦੇ ਆ। ਅਤੇ ਸੇਕ ਸੇਕ ਦੇ ਨਾਲ ਦੇਖੋ ਮੇਰੇ ਕੁੱਕਰ ਦਾ ਕੰਨ ਝੜ ਗਿਆ ਹੈ ਨਾ, ਵਿਚਾਰਾ ਕੰਨ ਟੁੱਟ ਗਿਆ। ਅਤੇ ਹੁਣ ਕੰਨ ਇੱਦਾਂ ਹੀ ਆ, ਹੁਣ ਜਿੰਨਾ ਚਿਰ ਚੱਲੂਗਾ ਚਲਾਵਾਂਗੇ। ਅਤੇ ਵੈਸੇ ਦੂ ਦੂਜਾ ਕੁੱਕਰ ਵੀ ਹੈਗਾ ਮੇਰਾ, ਅਤੇ ਮੈਨੂੰ ਜ਼ਿਆਦਾ ਇਹੀ ਪਸੰਦ ਆ, ਅਤੇ ਇਹ ਹੈਗਾ ਕਾਫੀ ਸਾਲ ਪੁਰਾਣਾ ਆ। ਚੀਜ਼ ਮਿੰਟੋ ਮਿੰਟ ਹੀ ਬਣ ਜਾਂਦੀ ਹੈ ਅਤੇ ਬਹੁਤ ਟੇਸਟੀ ਬਣਦੀ ਆ। ਅਤੇ ਦੇਖੋ ਆਲੂ ਮੈਂ ਕੱਟ ਲਏ ਵੱਡੇ ਵੱਡੇ, ਨਾਲ ਟਮਾਟਰ। ਅਤੇ ਅੱਜ ਕੋਈ ਬੜੀਆਂ ਨਹੀਂ ਪਾਉਣੀਆਂ, ਕੁਛ ਨਹੀਂ ਪਾਉਣਾ, ਇਕੱਲੇ ਆਲੂ ਟਮਾਟਰ ਦੀ ਸਬਜ਼ੀ ਬਣਾਉਣੀ ਹੈ ਨਾ। ਅਤੇ ਚੌਪ ਕਰਕੇ ਮੈਂ ਤੜਕਾ ਵਿੱਚ ਪਹਿਲਾਂ ਹੀ ਪਾ ਕੇ ਲਏ ਸੀ ਕੁੱਕਰ ਵਿੱਚ, ਘਰੋਂ ਹੀ ਪਾ ਕੇ ਲਏ ਸੀਗੀ, ਅਤੇ ਮਿਰਚ ਮਸਾਲਾ ਯਾਨੀ ਪਲੇਟ 'ਚ ਪਾ ਕੇ ਲਈ ਸੀਗੀ, ਅਤੇ ਪਾਣੀ ਦਾ ਮੱਗ ਵੀ ਲਏ ਸੀ ਨਾਲ। ਮੈਂ ਕਿਹਾ ਚਲੋ ਤੜਕਾ ਲਾਉਣ ਤੋਂ ਬਾਅਦ ਪਾਣੀ ਪਾਉਣਾ ਪੈਂਦਾ ਵਿੱਚ ਇਹਦੇ, ਅਤੇ ਰਸਮੀ ਜਿਹੀ ਤਰੀ ਬਣਾਵਾਂਗੇ ਅਤੇ ਫਿਰ ਬਾਅਦ 'ਚੋਂ ਨੋਰਮਲ ਜਿਹੀ ਰੱਖਾਂਗੇ ਤਰੀ। ਅਤੇ ਇੱਧਰ ਅੱਗ ਵੀ ਬੁਝ ਜਾਂਦੀ ਆ, ਅਤੇ ਕਈ ਕਈ ਵਾਰੀ ਅੱਗ ਬੁਝ ਜਾਂਦੀ ਬਾਲਣੀ ਫਿਰ ਹੋ ਹੋ ਜਾਂਦੀ ਹੈ ਔਖੀ। ਅਤੇ ਇਹਦੇ ਵਾਸਤੇ ਫੂਕਣਾ ਵੀ ਲਾਗੇ ਰੱਖਿਆ ਮੈਂ। ਇਹ ਸਾਡੇ ਪੈਪ ਆਏ ਸੀਗੇ, ਉਹ 'ਚੋਂ ਨਾ ਬਚਿਆ ਸੀਗਾ ਪੈਪ ਆ, ਅਤੇ ਉਹ ਫਿਰ ਮਿਸਤਰੀ ਕਹਿੰਦੇ ਵੀ ਇਹਦਾ ਫੂਕਣਾ ਤੁਸੀਂ ਬਣਾ ਲਓ। ਅਤੇ ਫੂਕਣਾ ਬਹੁਤ ਵਧੀਆ, ਨਾ ਟੁੱਟਦਾ ਨਾ ਇਹ, ਸਹੀ ਆ ਨਾ, ਵਧੀਆ ਇੱਕਦਮ ਓਕੇ ਆ। ਅਤੇ ਹੈਗਾ ਵੀ ਬਹੁਤ ਭਾਰਾ ਆ, ਹੰਢਣ ਵਾਲਾ ਆ, ਅਤੇ ਕਾਫੀ ਸਾਲ ਹੋ ਗਏ ਇਹਨੂੰ ਵਰਤਦੀ ਨੂੰ ਮੈਂ, ਅਤੇ ਉਹੋ ਜਿਹਾ ਉਹੀ ਆ ਇਹ। ਅਤੇ ਜਿਹੜੇ ਬਾਜ਼ਾਰੋਂ ਮਿਲਦੇ ਫੂਕਣੇ ਉਹ ਤਾਂ ਬਹੁਤ ਹਲਕੇ ਜਿਹੇ ਹੁੰਦੇ ਨਾ, ਇਹ ਭਾਰਾ ਬਹੁਤ ਆ। ਅਤੇ ਦੇਖੋ ਨਾਲ ਇੰਨੀ ਗਰਮੀ ਆ, ਨਾਲ ਹੀ ਮੈਂ ਆਪਣਾ ਮੂੰਹ ਸਾਫ਼ ਕਰੀ ਜਾਂਦੀ ਹਾਂ ਅਤੇ ਨਾਲ ਹੀ ਮੈਂ ਤੜਕਾ ਲਾਈ ਜਾਂਦੀ ਹਾਂ। ਅਤੇ ਬਸ ਤੜਕਾ ਮੇਰਾ ਹੁਣ ਸਬਜ਼ੀ ਬਣ ਚੁੱਕੀ।
ਲਓ ਜੀ, ਹੁਣ ਸਬਜ਼ੀ ਮੇਰੀ ਬਣ ਕੇ ਹੋ ਗਈ ਤਿਆਰ ਤੇ ਅੱਗ ਬੁਝਾਤੀ ਆ ਮੈਂ ਤੇ ਲੱਕੜ ਤੇ ਪਾਣੀ ਪਾਤਾ। ਚਲੋ ਮੈਂ ਕੱਲ ਕੰਮ ਆਜੂ ਹਨਾ। ਤੇ ਆ ਦੇਖੋ ਸਬਜ਼ੀ, ਸਬਜ਼ੀ ਦਾ ਕਲਰ ਦੇਖੋ ਕਿੰਨਾ ਸੋਹਣਾ ਆ ਰਿਹਾ। ਤੇ ਆਲੂ ਵੱਡੇ ਵੱਡੇ ਮੈਂ ਕੱਟੇ ਆ। ਤੇ ਸਾਡੀ ਗਲੀ 'ਚ ਭਾਈ ਬੜੇ ਆਉਂਦੇ ਆ, ਕਦੀ ਕੋਈ ਕਬਾੜ ਵਾਲਾ ਆ ਗਿਆ, ਕੋਈ ਸਬਜ਼ੀ ਵਾਲਾ ਆ ਗਿਆ, ਕੱਪੜਿਆਂ ਵਾਲਾ ਆ ਗਿਆ, ਕੋਈ ਕੁਛ ਆ ਗਿਆ। ਆ ਦੇਖੋ ਜੀ, ਤੇ ਥੋੜੀ ਰਸਮੀ ਜੀ ਤਰੀ ਨਹੀਂ ਰੱਖੀ ਮੈਂ ਤੇ ਨਾਰਮਲ ਜੀ ਰੱਖੀ ਆ। ਤੇ ਰੋਟੀ ਸੋਹਣੀ ਭੇਂ ਕੇ ਵੀ ਖਾ ਜਾਂਦੀ ਆ ਤੇ ਵਧੀਆ ਖਾ ਜਾਂਦੀ। ਹੁਣ ਮੈਂ ਲੈ ਜਾਣਾ ਇਹਨੂੰ ਚੱਕ ਕੇ ਕੁੱਕਰ ਨੂੰ ਘਰ। ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚੈਨਲ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਮੇਰੀਆਂ ਭੈਣਾਂ, ਮੇਰੇ ਭਰਾ ਹਨਾ, ਤੇ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ, ਬਲੌਗਰ ਭੈਣਾਂ ਔਰ ਮੇਰੀਆਂ ਬੁਟੀਕ ਵਾਲੀਆਂ ਭੈਣਾਂ। ਦੇਖੋ ਜੀ, ਅੱਜ ਦੇ ਦਿਨ ਹੋ ਗਿਆ ਸ਼ੁੱਕਰਵਾਰ ਤੇ ਤਰੀਕ ਹੋ ਗਈ ਅੱਠ ਤੇ ਅੱਠ ਅਗਸਤ ਆ ਹਨਾ, ਤੇ ਅੱਠਵਾਂ ਮਹੀਨਾ ਤੇ ਸਾਢੇ ਗਿਆਰਾਂ ਸਵਾ ਗਿਆਰਾਂ ਦਾ ਹੋ ਗਿਆ ਟਾਈਮ। ਤੇ ਮੇਰੇ ਕੰਮ ਕਾਰ ਤਕਰੀਬਨ ਕਾਫੀ ਚਿਰ ਦੇ ਖਤਮ ਹੋ ਚੁੱਕੇ ਸੀਗੇ। ਤੇ ਬਲੌਗ ਮੈਂ ਵੈਸੇ ਕੱਲ੍ਹ ਦਾ ਸਟਾਰਟ ਕੀਤਾ ਆ, ਤੇ ਕੱਲ੍ਹ ਦਾਲ ਸਬਜ਼ੀ ਬਣਾ ਕੇ ਉਸ ਤੋਂ ਬਾਅਦ ਮੇਰਾ ਨਾ ਮਨ ਨਹੀਂ ਕੀਤਾ ਬਲੌਗ ਬਣਾਉਣ ਨੂੰ, ਤੇ ਮੇਰਾ ਮਨ ਬਹੁਤ ਜ਼ਿਆਦਾ ਖਰਾਬ ਹੋਇਆ, ਵੀ ਇੰਨਾ ਖਰਾਬ ਹੋਇਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਨਾ। ਤੇ ਜਦੋਂ ਮਤਲਬ ਦਿਨ ਤਿਉਹਾਰ ਹੁੰਦੇ ਨਾ, ਉਦੋਂ ਬਹੁਤ ਚੇਤੇ ਆਉਂਦੇ ਆ ਆਪਣੇ ਭੈਣ ਭਰਾ, ਆਪਣੇ ਮਾਪੇ ਹੈ ਨਾ। ਤੇ ਮਨ ਮੇਰਾ ਜ਼ਿਆਦਾ ਖਰਾਬ ਹੋ ਗਿਆ ਤੇ ਫਿਰ ਮੇਰਾ ਮਨ ਨਹੀਂ ਕੀਤਾ ਕੋਈ ਬਲੌਗ ਬਣਾਉਣ ਨੂੰ। ਤੇ ਬਸ ਜਿਹੜਾ ਸੀਗਾ ਕੱਲ੍ਹ ਦਾ ਪਿਆ ਉਹ ਐਡਿਟ ਕਰਕੇ ਮੈਂ ਪਾਤਾ ਹੈ ਨਾ। ਤੇ ਮੇਰੀਆਂ ਭੈਣਾਂ ਨੇ ਇੰਨਾ ਹੌਸਲਾ ਦਿੱਤਾ ਨਾ ਸਾਨੂੰ ਬਹੁਤ ਹੀ ਜ਼ਿਆਦਾ ਨਾ, ਬਹੁਤ ਸੋਹਣੇ ਕਮੈਂਟ ਹੁਣ ਤੱਕ ਵੀ ਕਮੈਂਟ ਆ ਆ ਰਹੀ ਜਾ ਰਹੇ ਆ। ਤੇ ਮੈਂ ਉਸ ਕਮੈਂਟਾਂ ਦੇ ਰਿਪਲਾਈ ਕਰਦੀ ਹਟੀ ਹੁਣ ਵੀ ਕੱਲ੍ਹ ਤੋਂ ਕੱਲ੍ਹ ਤੋਂ ਹੀ ਕਰਦੀ ਆ ਰਹੀ ਹਾਂ। ਤੇ ਬਹੁਤ ਹੌਸਲਾ ਦਿੱਤਾ। ਅਸੀਂ ਮਤਲਬ ਆਪਣੇ ਨੁਕਸਾਨ ਬਾਰੇ ਵੀਡੀਓ ਪਾਈ ਸੀਗੀ ਵੀ ਸਾਡੇ ਇੰਨੇ ਲੱਖਾਂ ਦਾ ਨੁਕਸਾਨ ਹੋ ਗਿਆ, ਤੇ ਮੇਰੇ ਭੈਣ ਭਰਾਵਾਂ ਨੇ ਬਹੁਤ ਜ਼ਿਆਦਾ ਹੌਸਲਾ ਦਿੱਤਾ। ਦੇਖੋ ਜੀ, ਹੌਸਲੇ ਨਾਲ ਹੀ ਸਾਰਾ ਕੁਛ ਹੈ। ਜੇ ਆਪਾਂ ਇੱਕ ਦੂਜੇ ਨੂੰ ਹੌਸਲਾ ਦੇਵਾਂਗੇ ਤਾਂ ਫੇਰ ਹੀ ਗੱਲ ਬਣਦੀ ਆ। ਤੇ ਹੌਸਲਾ ਢਾਉਣ ਵਾਲੇ ਤਾਂ ਬਹੁਤ ਜ਼ਿਆਦਾ ਹੁੰਦੇ ਆ, ਉਹ ਵੀ ਆਪਣੇ ਵਿੱਚ ਹੀ ਹੁੰਦੇ ਆ ਹਨਾ, ਵੀ ਇਹਨਾਂ ਨੂੰ ਸਿੱਟੋ ਕਿਸ ਤਰ੍ਹਾਂ, ਇਹਨਾਂ ਨੂੰ ਥੱਲੇ ਲਾਓ, ਇਹਨਾਂ ਦੀਆਂ ਲੱਤਾਂ ਖਿੱਚੋ ਹਨਾ। ਬਹੁਤ ਤਰ੍ਹਾਂ ਦੀ ਦੁਨੀਆ ਇਸ ਸੰਸਾਰ 'ਤੇ ਚੱਲਦੀ ਆ। ਤੇ ਹਰੇਕ ਭੈਣ ਨੇ ਆਪਣਾ ਦੁੱਖ ਸਾਂਝਾ ਕੀਤਾ ਵੀ ਕਿਸੇ ਨੂੰ ਜਿੱਦਾਂ ਕਹਿ ਲਓ ਆਪੋ ਆਪਣੇ ਹਿਸਾਬ ਨਾਲ ਸਾਰਿਆਂ ਨੇ ਦੁੱਖ ਸਾਂਝੇ ਕੀਤੇ ਵੀ ਸਾਡੇ ਨਾਲ ਵੀ ਇੱਦਾਂ ਹੋਈ ਹੈ, ਸਾਡੇ ਨਾਲ ਵੀ ਇੱਦਾਂ ਹੋਈ ਹੈ ਨਾ। ਤੇ ਦੇਖੋ ਜਿਹਨੂੰ ਜਿਹਨੂੰ ਦੁੱਖ ਲੱਗਾ ਹੁੰਦਾ ਨਾ, ਉਹੀ ਦੁੱਖ ਦੁੱਖ ਦੀ ਅਹਿਮੀਅਤ ਸਮਝਦਾ ਹੁੰਦਾ ਵੀ ਦੁੱਖ ਕੀ ਹੁੰਦਾ ਆ। ਤੇ ਜਦੋਂ ਆਪਾਂ ਦੁੱਖ 'ਚ ਹੁੰਦੇ ਹਾਂ ਉਦੋਂ ਆਪਾਂ ਨੂੰ ਰੱਬ ਚੇਤੇ ਆਉਂਦਾ, ਤੇ ਉਦਾਂ ਚੇਤੇ ਨਹੀਂ ਆਉਂਦਾ ਹੈਗਾ ਰੱਬ ਆਪਾਂ ਨੂੰ। ਪਰ ਨਹੀਂ, ਚੇਤੇ ਰੱਖਣਾ ਚਾਹੀਦਾ ਵਾਹਿਗੁਰੂ ਨੂੰ, ਹਰ ਟਾਈਮ ਚੇਤੇ ਰੱਖਣਾ ਚਾਹੀਦਾ। ਦੁੱਖ ਸੁੱਖ ਵਾਹਿਗੁਰੂ ਨੇ ਵਾਹਿਗੁਰੂ ਦੇ ਬਣਾਏ ਹੋਏ ਆ, ਤੇ ਉਹੀ ਦੁੱਖ ਦਿੰਦਾ ਤੇ ਉਹੀ ਦੁੱਖ ਲੈਂਦਾ ਹਨਾ। ਤੇ ਚੰਗੇ ਵਾਲੇ ਟਾਈਮ ਚਲੋ ਆਉਂਦੇ ਰਹਿੰਦੇ, ਹੋ ਸਕਦਾ ਰੱਬ ਕੁਛ ਚੰਗੇ ਲਈ ਕਰਦਾ ਹੋਊਗਾ, ਆਪਾਂ ਨੂੰ ਹੁੰਦਾ ਵੀ ਇਹ ਰੱਬ ਸਾਡੇ ਲਈ ਮਾੜਾ ਕਰਦਾ ਹਨਾ, ਪਰ ਨਹੀਂ, ਤੇ ਕੁਛ ਚੰਗਾ ਹੋਣ ਲਈ ਮਾੜਾ ਹੁੰਦਾ ਹਨਾ। ਤੇ ਚਲੋ ਖੈਰ ਜਿੱਦਾਂ ਹੋਣੀ ਆ ਉਹ ਤਾਂ ਹੋ ਕੇ ਰਹਿਣੀ ਆ ਨਾ। ਤੇ ਬੜਾ ਮਨ ਨੂੰ ਜਿੱਦਾਂ ਕਹਿ ਲਓ ਵੀ ਮਨ ਹੌਲਾ ਜਿਹਾ ਹੋ ਗਿਆ ਕਮੈਂਟ ਦੇਖ ਕੇ, ਪੜ੍ਹ ਕੇ ਹੈ ਨਾ ਭੈਣਾਂ ਦੇ, ਵੀ ਇੰਨਾ ਇੰਨਾ ਸਾਥ ਤੇ ਸਪੋਰਟ ਕਰਨ ਡਈਆਂ ਸਾਡਾ ਹਨਾ, ਵੀ ਬਹੁਤ ਖੁਸ਼ੀ ਵਾਲੀ ਗੱਲ ਹੁੰਦੀ ਆ।
ਜਦੋਂ ਆਪਣੇ ਦੁੱਖ ਵਿੱਚ ਕੋਈ ਜਿੱਦਾਂ ਕਹਿ ਲਓ ਵੀ ਸਾਥ ਦੇਵੇ ਖੜੇ ਆ ਕੇ ਹੈ ਨਾ, ਉਹ ਸੱਚਾ ਸਾਥੀ ਹੁੰਦੇ ਕਹਿੰਦੇ ਦੁੱਖ ਵਿੱਚ ਨਾ। ਤੇ ਸੁੱਖ ਨੂੰ ਤਾਂ ਸਾਰੇ ਆ ਜਾਂਦੇ, ਸਾਰੇ ਬੁਲਾਉਂਦੇ ਹੈ ਨਾ। ਜਦੋਂ ਬੰਦੇ ਕੋਲ ਜ਼ਿਆਦਾ ਪੈਸਾ ਹੁੰਦਾ ਆ ਤੇ ਉਹਦੇ ਕੋਲ ਸੁੱਖ ਸਹੂਲਤਾਂ ਸਾਰੀਆਂ ਹੁੰਦੀਆਂ, ਉਹਨੂੰ ਬੰਦਾ ਸਮਝਦੇ ਵਾਕਿਆ ਠੀਕ ਹੈ ਬੰਦਾ ਨਾ। ਤੇ ਜਿਸ ਬੰਦੇ ਦੇ ਕੋਲ ਮਾੜਾ ਟਾਈਮ ਹੁੰਦਾ, ਉਹਨੂੰ ਕੋਈ ਬੁਲਾਉਂਦਾ ਵੀ ਹੈ ਨਹੀਂ, ਉਹਨੂੰ ਕੋਈ ਫੋਨ ਵੀ ਨਹੀਂ ਕਰਦਾ ਹੈਗਾ। ਪਰ ਨਹੀਂ, ਮੈਂ ਕਹਿੰਦੀ ਦੁੱਖ ਸੁੱਖ ਜਿਹੜੇ ਨਾ ਇਹ ਰੱਬ ਦੇ ਦਿੱਤੇ ਬਣਾਏ ਹੋਏ ਆ ਕੱਪੜਾ। ਦੁੱਖ ਸੁੱਖ ਵੀ, ਦੁੱਖ ਦਾ ਵੀ ਕੱਪੜਾ ਪਾਉਂਦੇ ਆ ਆਪਾਂ ਤਾਂ ਆਪਾਂ ਸੁੱਖ ਦਾ ਵੀ ਕੱਪੜਾ ਪਾਉਂਦੇ ਆ ਨਾ। ਇਹ ਗੱਲ ਟਾਈਮ ਟਾਈਮ ਦੀ ਹੁੰਦੀ ਆ ਤੇ ਉਸ ਵਾਹਿਗੁਰੂ ਨੇ ਪਤਾ ਨਹੀਂ ਕਿੱਥੇ ਕਿੱਥੋਂ ਲੈ ਜਾਣਾ, ਕਿੱਥੇ ਤੱਕ ਲੈ ਜਾਣਾ। ਉਸ ਪਰਮਾਤਮਾ ਦੀ ਤਾਕਤ ਦਾ ਅੰਦਾਜ਼ਾ ਨਹੀਂ ਹੁੰਦਾ ਕਿਸੇ ਨੂੰ। ਜਦੋਂ ਦੇਣ ਲੱਗਦਾ ਦਿੰਦਾ ਵੀ, ਜਦੋਂ ਖੋਹਣ ਲੱਗਦਾ ਤਾਂ ਖੋਹ ਵੀ ਲੈਂਦਾ, ਤੇ ਫਿਰ ਵੀ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਤੇ ਦੁਨੀਆ ਅੱਜ ਕੱਲ੍ਹ ਸਾਰੀ ਦੁਖੀ ਆ, ਜਿਹਨੂੰ ਪੁੱਛ ਲਓ ਹੈ ਨਾ, ਜਿਹਨੂੰ ਨਾ ਪੁੱਛੋ ਤੇ ਉਹੀ ਸੁਖੀ ਆ ਨਾ। ਤੇ ਜਿੱਦਾਂ ਕਹਿੰਦੇ ਹੁੰਦੇ ਨਾ, ਨਾਨਕ ਦੁਖੀਆ ਸਭ ਸੰਸਾਰ। ਕਿਸੇ ਨੂੰ ਕੋਈ ਪ੍ਰੋਬਲਮ, ਕਿਸੇ ਨੂੰ ਕੋਈ ਹੁੰਦੀ ਆ। ਤੇ ਜਿਹੜੇ ਜਿਹੜੇ ਤਿਉਹਾਰ ਹੁੰਦੇ ਇਹ ਵੀ ਸੁੱਖ ਦੇ ਨਾਲ ਹੀ ਆਉਂਦੇ ਹੈ ਨਾ। ਤੇ ਬਹੁਤ ਵਧੀਆ ਮਨ ਖੁਸ਼ ਹੋਇਆ ਨਾ ਭੈਣਾਂ ਨੂੰ ਦੇਖ ਕੇ, ਉਹਨਾਂ ਦੇ ਕਮੈਂਟ ਪੜ੍ਹ ਕੇ। ਤੇ ਇੱਦਾਂ ਕੱਲ੍ਹ ਦੇਖੋ ਜੀ ਮੈਂ ਬਣਾਈ ਸੀ ਆਲੂਆਂ ਦੀ ਆਲੂਆਂ ਦੀ ਸਬਜ਼ੀ, ਤੇ ਕੁਛ ਕੁ ਆਲੂਆਂ ਦੀ ਸਬਜ਼ੀ ਜਾਂ ਸਵੇਰੇ ਕੱਲ੍ਹ ਖਾ ਲਈ ਹੈ ਨਾ, ਦੋ ਟਾਈਮ ਖਾਧੀ ਗਈ। ਤਾਂ ਹੁਣ ਆਲੂ ਬਚੇ ਸੀਗੇ ਤੇ ਮੈਂ ਆਲੂ ਹੈ ਨਾ ਕੱਢ ਕੇ ਸਬਜ਼ੀ ਵਿੱਚੋਂ, ਤੇ ਉਹ ਮੈਂ ਤੇ ਆਲੂ ਕੱਢ ਕੇ ਮੈਂ ਸਬਜ਼ੀ ਵਿੱਚੋਂ ਤੇ ਪਕਾ ਲਏ ਮੈਂ ਪਰੌਂਠੇ। ਤੇ ਚਲੋ ਮੈਂ ਕਿਹਾ ਹੁਣ ਪਰੌਂਠਿਆਂ ਦਾ ਟਾਈਮ ਲੰਘ ਜੂਗਾ। ਤੇ ਆ ਮੈਂ ਪਤੀਲੀ 'ਚ ਦਹੀਂ ਜਮਾ ਲਿਆ ਸੀਗਾ। ਚਲ ਮੈਂ ਕੀ ਭਾਂਡੇ ਸਾਰੇ ਕਰਨੇ, ਚੱਲ ਇੱਕ ਇਹਦੇ ਵਿੱਚ ਜਮਾ ਲੈਂਦੇ ਆ। ਤੇ ਘਰ ਦਾ ਸ਼ੁੱਧ ਦਹੀਂ ਦੇਖੋ ਜੀ, ਵਧੀਆ ਇੱਕਦਮ। ਤੇ ਹੁਣ ਸਾਡਾ ਸਾਡੇ ਪਰੌਂਠੇ ਦਾ ਤੇ ਫਿਰ ਦੂਏ ਟਾਈਮ ਬਣਾਉਣੀ ਸਬਜ਼ੀ, ਤੇ ਇੱਦਾਂ ਹੀ ਕੰਮ ਲੰਘ ਜਾਣਾ, ਵਧੀਆ ਹੋ ਜਾਣਾ ਜੀ। ਹਾਂਜੀ ਆਇਓ, welcome. ਤੇ ਹੁਣ ਖਾਣ ਲੱਗਿਆ ਅਸੀਂ ਰੋਟੀ, ਮੈਂ ਤਕਰੀਬਨ ਸਾਰਿਆਂ ਨੇ ਖਾ ਲਈ ਆ ਤੇ ਮੇਰਾ ਹੋਣ ਲੱਗਾ ਟਾਈਮ। ਸਵਾਦ ਨਹੀਂ ਤੁਹਾਨੂੰ ਨਿੱਕੇ ਚੇਤਾ ਆਈ ਜਾਂਦਾ ਅੱਜ। ਤੇ ਕਦੀ ਕਦੀ ਮਨ ਕਰਦਾ ਵੀ ਪਰੌਂਠੇ ਖਾਈਏ ਹਨਾ, ਔਰ ਖਾਣੇ ਵੀ ਚਾਹੀਦੇ ਆ। ਇੱਦਾਂ ਵੀ ਪਰੌਂਠੇ ਖਾਣ ਨਾਲ ਨਾ ਇੱਕ ਟਾਈਮ ਸਵੇਰੇ ਫਿਰ ਦਾਲ ਸਬਜ਼ੀ ਦਾ ਬਚਾਅ ਹੋ ਜਾਂਦਾ, ਚਲੋ ਦੂਏ ਟਾਈਮ ਆ ਜਾਂਦੀ ਕੰਮ। ਤੇ ਆ ਲਓ ਜੀ ਆਲੂ ਵਾਲੇ ਪਰੌਂਠੇ। ਤੇ ਜਦੋਂ ਆਪਾਂ ਸਬਜ਼ੀ 'ਚ ਕੱਢ ਕੇ ਬਣਾਉਂਦੇ ਆ ਨਾ ਪਰੌਂਠੇ, ਬਹੁਤ ਟੇਸਟੀ ਬਣਦੇ ਆ, ਵਿੱਚ ਪਿਆਜ਼ ਪਾ ਕੇ, ਹਰੀ ਮਿਰਚ ਪਾ ਕੇ, ਤੇ ਬਹੁਤ ਵਧੀਆ ਲੱਗਦੇ ਆ, ਇੱਕਦਮ ਓਕੇ ਲੱਗਦੇ ਆ। ਤੇ ਨਾਲ ਲੈਣੀ ਆ ਮੈਂ ਲੱਸੀ ਦਾ ਗਲਾਸ।
ਆ ਦੇਖੋ ਗਲਾਸ ਲੱਸੀ ਦਾ, ਇਹ ਵੱਡਾ ਗਲਾਸ ਹੈ ਨਾ, ਜਿੱਦਾਂ ਮੇਰੇ ਡੈਡੀ ਜੀ ਪਿਛਲੇ ਨਹੀਂ ਤੇਈ ਦੀ ਡੈਥ ਹੋਈ ਤੇਈ ਵਿੱਚ, ਤੇ ਫਿਰ ਕੀ ਗੋਇੰਦਵਾਲ ਸਾਹਿਬ ਤੋਂ ਵੀ ਗਲਾਸ ਲੈਂਦੇ ਸੀ। ਦੋ ਨਿਸ਼ਾਨੀਆਂ ਹੁੰਦੀਆਂ ਨਾ, ਭਾਂਡਾ ਲਈਦਾ ਹੁੰਦਾ ਤੇ ਬਹੁਤ ਵਧੀਆ ਜੇ ਲੱਸੀ ਵੀ ਖੁੱਲੀ ਪੈ ਜਾਂਦੀ ਆ ਤੇ ਪਾਣੀ ਵੀ, ਔਰ ਜੋ ਮਰਜ਼ੀ ਪਾ ਕੇ, ਦੁੱਧ ਵੀ ਪਾ ਕੇ ਰੱਖ ਲਓ ਹਨਾ। ਜਾਣੀ ਇੱਕ ਗਲਾਸ ਨਾਲ ਸਰ ਜਾਂਦਾ ਤੇ ਮੁੜ ਕੇ ਮੰਗਣ ਦੀ ਲੋੜ ਨਹੀਂ ਪੈਂਦੀ ਹੈਗੀ, ਤੇ ਬਹੁਤ ਵਧੀਆ ਗਲਾਸ ਆ। ਤੇ ਬਟ ਇਹਦੇ ਡੰਡੀ ਸੀਗੀ ਨਾਲ, ਤੇ ਡੰਡੀ ਗਈ ਟੁੱਟ, ਪਤਾ ਨਹੀਂ ਕਿੱਦਾਂ ਕਿਹੜੇ ਹਿਸਾਬ ਨਾਲ ਟੁੱਟ ਗਈ ਡੰਡੀ ਉਹ, ਪਰ ਫਿਰ ਵੀ ਗਲਾਸ ਚੋਂਦਾ ਨਹੀਂ ਹੈਗਾ, ਫਿਰ ਵੀ ਠੀਕ ਆ, ਵਧੀਆ ਆ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ, ਕਹਿੰਦੇ ਤੁਸੀਂ ਹਰੇਕ ਦਿਨ ਹਰੇਕ ਗੱਲ ਦੇ ਨਾਲ ਕਹਿੰਦੇ ਆ ਵੀ ਵਧੀਆ ਵਧੀਆ ਆ, ਤੁਹਾਨੂੰ ਇਹ ਸ਼ਬਦ ਵਧੀਆ ਲੱਗਦਾ ਆ। ਤੇ ਹਾਂਜੀ ਭੈਣ ਜੀ, ਵਧੀਆ ਲੱਗਦਾ ਹਨਾ, ਜਿਹੜੀ ਚੀਜ਼ ਮੂੰਹ ਚੜ ਜਾਵੇ ਉਹ ਵਾਰ-ਵਾਰ ਮੂੰਹ ਤੇ ਆਉਂਦੀ ਹੈ ਨਾ। ਤੇ ਤੁਹਾਡਾ thank you, ਤੁਸੀਂ ਬਲੌਗ ਦੇਖਦੇ ਆ ਨਾ ਤੇ ਸਾਡੇ ਨਿੱਕੀਆਂ ਨਿੱਕੀਆਂ ਛੋਟੀ ਛੋਟੀਆਂ ਗੱਲਾਂ ਨੋਟ ਕਰਦੇ ਆ, ਬਸ ਕਮੈਂਟ ਕਰਕੇ ਦੱਸਿਆ ਕਰੋ ਸਾਨੂੰ ਨਾ ਵੀ ਤੁਹਾਨੂੰ ਸਾਡੇ ਕਿੱਦਾਂ ਦੇ ਬਲੌਗ ਲੱਗਦੇ ਆ, ਫਿਰ ਸਾਨੂੰ ਵਧੀਆ ਲੱਗਦਾ, ਫਿਰ ਸਾਨੂੰ ਪਤਾ ਲੱਗਦਾ ਰਹਿੰਦਾ ਹੈ ਨਾ। ਚਲੋ ਜੀ, ਮੇਰੇ ਪਰੌਂਠੇ ਠੰਡੇ ਹੋ ਜਾਣੇ ਆ, ਜੇ ਪਰੌਂਠੇ ਖਾ ਪੀ ਕੇ ਤੇ ਫਿਰ ਮਿਲਦੇ ਆ ਤੁਹਾਨੂੰ। ਸਾਡੇ ਮਾਰਗ ਦਾ ਭੋਗ ਆ ਗੁਰਦੁਆਰਾ ਸਾਹਿਬ ਬਾਬਾ ਹੰਦਾਲ ਜੀ ਦੇ ਭੋਗ ਪੈਣ ਡਿਆ। ਸਵੇਰੇ ਸਾਡੇ ਮੀਂਹ ਆਇਆ, ਜਿੱਦਾਂ ਕਹਿੰਦੇ ਸ਼ਰਾਟੇ ਸੌਣ ਦੇ ਸ਼ਰਾਟੇ ਉਸ ਹਿਸਾਬ ਹੋਇਆ, ਬਹੁਤਾ ਨਹੀਂ ਆਇਆ ਜਿੱਦਾਂ। ਤੇ ਹੁਣ ਹੁਣ ਧੁੱਪ ਬਹੁਤ ਤਿੱਖੀ ਲੱਗਣ ਡਈ ਆ, ਬਹੁਤ ਤਿੱਖੀ ਧੁੱਪ ਆ, ਸੂਈਆਂ ਵਾਂਗੂ ਧੁੱਪ ਧੁੱਪ ਚੁੱਭਦੀ ਆ। ਗਰਮੀ ਕਰਕੇ ਤਾਂ ਕਿਤੇ ਜਾਣ ਨੂੰ ਜੀਅ ਨਹੀਂ ਕਰਦਾ ਹੈਗਾ। ਫਟਾਫਟ ਕੰਮ ਨਿਬੇੜ ਕੇ ਬਹਿਣ ਦੀ ਗੱਲ ਕਰੀ, ਚਲੋ ਅੰਦਰ ਏਸੀ ਥੱਲੇ ਬਹਿ ਜਾਓ ਹਨਾ, ਗਰਮੀ ਤੋਂ ਬਚੋ। ਤੇ ਇੱਦਾਂ ਆ।
ਪ੍ਰਥਮ ਕਲਗੀ ਬਲਾਵਲੀ ਪੁਨਿਆਸੀ ਕਾਲੀ ਬੰਗਲੀ। ਪੁਨ ਕਲੀਗੀ ਤੀਸਰੀ ਬਾਰੀ ਏਕੈ ਰੋਗੀ ਪੰਚੋ ਨਾਰੀ। ਨਾਰੀ ਪੰਚ ਨਾਰੀ ਕਉ ਗਾਵੈ ਮਨ ਮਾਹੀ ਗਾਵੈ। ਮੁਕਤ ਬਲਾਵਲ ਗਾਵੀ ਆਪਣੀ ਆਪਣੀ ਭਾਂਤ। ਅਸ ਪੁੱਤਰ ਘਰ ਕੇ ਨਾਰੀ ਗਾਇਨ ਪਾਤਰ। ਦੁਤੀਆ ਮਾਰਗ ਪੰਚ ਸੰਗ ਲਾਥੇ ਤਤ ਰਾਗਨੀ ਪੰਚੋ ਥਾਪੈ। ਜੋਨ ਕਲੀ ਤੇ ਹੁਕਮ ਲਾਰੀ ਰੰਗਾਰੀ ਤੇ ਵਿਚਾਰੀ। ਧਨਾਸਰੀ ਵੇ ਪੰਚੋ ਗਾਈ ਮਾਲਾ ਰਾਗ ਕੋ ਸੰਗ ਲਾਈ। ਆਰੇ ਵਾਜੇ ਅੰਗ ਨੇ ਮਾਰਾ ਸਰਬ ਤਨ ਕੋ ਸੋ ਖੰਡ ਆਲਮ ਕੋ ਰਾਮ ਲਗਾਏ, ਅਰਜਨ ਨਾਨਕ ਹੁਕਮ ਸੰਗ ਲਾਏ। ਨਾਨਕ
ਹਾਂਜੀ, ਰੋਟੀ ਪਾਣੀ ਖਾ ਕੇ ਤੇ ਘੁੱਟ ਚਾਹ ਪੀ ਕੇ ਤੇ ਹੁਣ ਮੈਂ ਬਣਾਉਣ ਲੱਗੀ ਸਬਜ਼ੀ ਤੇ ਆਲੂ ਪਾਣੀ ਸਬਜ਼ੀ ਬਣਾਉਣੀ ਅੱਜ। ਤੇ ਸਾਡੇ ਅੱਜ ਮਰਗ ਦਾ ਭੋਗ ਆ ਤੇ ਭੋਗ ਪੈ ਚੁੱਕਾ ਆ ਤੇ ਹੁਣ ਹੋਲ ਹੁੰਦਾ ਪਿਆ ਕੀਰਤਨ। ਤੇ ਭਾਈ ਜੀ ਸਾਡੇ ਪਿੰਡ ਦੇ ਹੀ ਆ ਤੇ ਬਹੁਤ ਸੋਹਣਾ ਕੀਰਤਨ ਕਰਦੇ, ਬਹੁਤ ਵਧੀਆ ਹਨਾ। ਤੇ ਪਹਿਲਾਂ ਇਹ ਗਏ ਸੀਗੇ, ਯਾਨੀ ਵਿਦੇਸ਼ ਘੁੰਮਣ ਗਏ ਸੀਗੇ ਤੇ ਚੱਲ ਜਾਂਦੇ ਆ, ਛੇ ਮਹੀਨੇ ਬਾਅਦ ਜਲਦੀ ਫਿਰ ਵਿੱਚ ਵਿੱਚ ਆ ਜਾਂਦੇ ਆ। ਤੇ ਹੁਣ ਕੀਰਤਨ ਸ਼ੁਰੂ ਹੋ ਗਿਆ ਆ।
ਸਾਧ ਸੰਗਤ ਜੀ,
ਦੇਖੋ ਜੀ, ਮਰਗ ਦਾ ਭੋਗ ਜਿਹੜਾ ਬਾਰਾਂ ਵਜੇ ਤੋਂ ਬਾਅਦ ਹੀ ਪੈਂਦਾ ਹੁੰਦਾ ਹਨਾ।
ਜੀਵ ਦਾ ਜਿਹੜਾ ਜਨਮ ਹੈ
ਤੇ ਤੇ ਸਬਜ਼ੀ ਦੀ ਕਰ ਲਈਏ ਤਿਆਰੀ। ਤੇ ਦੇਖੋ ਗਰਮੀ ਬੜੀ ਆ ਤੇ ਪੱਖੀ ਬੰਦ ਕਰਕੇ ਵੀਡੀਓ ਬਣਾਉਣੀ ਪੈਂਦੀ ਆ।
ਤੇ ਆਇਆ ਹੋਇਆ ਸਫਲ ਹੋ ਜਾਂਦਾ ਹੈ।
ਤੇ ਫਿਰ ਇਹ ਵੀ ਇੱਕ ਕੰਮ ਆ, ਪਰ ਇਹਨੂੰ ਕੰਮ ਸਮਝਦੇ ਨਹੀਂ ਹੈਗੇ ਵੀ ਕੰਮ ਹੈਗਾ ਆ।
ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਇਹ ਪ੍ਰਾਣੀ,
ਜਿੱਦਾਂ ਆਪਾਂ ਨੂੰ ਘਰ ਦੇ ਕੰਮ ਆ, ਆਪਣੇ ਕੋਈ ਡਿਊਟੀ ਹੋਈ, ਪਸ਼ੂਆਂ ਦੀ ਡਿਊਟੀ ਹੋਈ ਜਾਂ ਆਪਣਾ ਕੋਈ ਆਫਿਸ ਦਾ ਕੰਮ ਹੋਇਆ ਨਾ, ਉਹਦਾ ਆਪਾਂ ਕੰਮ ਮੰਨਦੇ ਆ।
ਇਸ ਦੁਨੀਆ ਤੋਂ ਥੋੜਾ ਕਰ ਲੈ,
ਤੇ ਪਰ ਇਸ ਕੰਮ ਨੂੰ ਨਹੀਂ ਕੋਈ ਕੰਮ ਮੰਨਦਾ ਹੈਗਾ ਵੀ ਕੰਮਾਂ 'ਚ ਕੰਮ ਨਹੀਂ ਹੈਗਾ, ਪਰ ਇਹ ਵੀ ਕੰਮ ਹੈ, ਬਹੁਤ ਮਿਹਨਤ ਲੱਗਦੀ ਹੈ।
ਕੀਤੀ ਹੈ ਸਾਧ ਸੰਗਤ ਜੀ, ਗੁਰੂ ਦੇ ਨਾਲ ਕਿਉਂਕਿ ਜੋ ਨਾ ਕੀਤੀ ਆਪੇ ਸੰਸਾਰ।
ਤੇ ਤੇ ਹੁਣ ਨੂੰ ਮੈਂ ਸੌਂ ਵੀ ਸਕਦੀ ਹਾਂ, ਬਹਿ ਵੀ ਸਕਦੀ, ਪਰ ਨਹੀਂ, ਮੈਨੂੰ ਇਹ ਵੀ ਮੇਰਾ ਕੰਮ ਹੈ, ਮੈਂ ਇਹ ਕਰਨਾ ਹੀ ਕਰਨਾ ਨਾ।
ਮਹਾਰਾਜ ਕਹਿੰਦੇ, ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਇਸ ਸਵਾਰਥ 'ਚ ਹੱਸਣਾ ਹੋਵੇ ਤਾਂ ਝੂਠੀ ਝੂਠ ਗਿਆ ਜਾਂਦਾ,
ਤੇ ਇੱਕ ਇਹ ਡਿਊਟੀ ਬਣ ਜਾਂਦੀ ਆ। ਜਿੱਦਾਂ ਮੇਰੀ ਭੈਣ ਰਾਜਸਥਾਨ ਤੋਂ, ਤੇ ਉਹਨਾਂ ਨੇ ਮੈਨੂੰ ਕਮੈਂਟ ਕੀਤਾ, ਕਹਿੰਦੇ ਵੀ ਕੁਲਵੀਰ ਤੇਰੀ ਆਨਲਾਈਨ ਨੌਕਰੀ ਲੱਗ ਗਈ ਹੈ ਨਾ।
ਕਿਉਂਕਿ ਸਾਧ ਸੰਗਤ ਜੀ, ਇਹ ਸੱਚ ਮੁਹੱਬਤ ਚੱਲੀ ਹੈ, ਰਹਿਣ ਵਾਲਾ ਨਹੀਂ ਹੈ ਸਵਾਰਥੀ, ਇੱਕ ਦਿਨ ਆਪਾਂ ਇਸ ਦੁਨੀਆ ਦੇ ਉੱਤੇ ਛੱਡ ਕੇ
ਹੱਸਦੇ ਸੀ। ਸਹੀ ਗੱਲ ਉਹਨਾਂ ਦੀ ਵੀ ਇਹ ਇੱਕ ਨੌਕਰੀ ਵਾਲਾ ਕੰਮ ਆ, ਆਪਾਂ ਇਹ 'ਤੇ ਹਾਜ਼ਰੀ ਲਾਉਣੀ ਲਾਉਣੀ, ਗੈਰ ਹਾਜ਼ਰੀ ਨਹੀਂ ਆਪਣੀ ਹੋਣੀ ਚਾਹੀਦੀ। ਚਲੋ ਕਈ ਵਾਰੀ ਆਪਾਂ ਠੀਕ ਨਹੀਂ ਹੁੰਦੇ ਹੈਗੇ ਜਾਂ ਕਿੱਦਾਂ ਵੀ ਆ, ਤੇ ਆਪਾਂ ਨੂੰ ਚਲੋ ਮਿਸ ਕਰ ਲਈਦਾ ਨਾ ਆਪਾਂ, ਤੇ ਇਹ ਕੰਮ ਕਰਨਾ ਪੈਂਦਾ ਨਾ।
ਚਲੇ ਜਾਣਾ। ਇਹ ਵੀ ਉਹਨਾਂ ਦੀ ਯਾਦ ਹੈ ਸਾਧ ਸੰਗਤ ਜੀ। ਇਹ ਜੋ ਪਰਿਵਾਰ ਹੈ, ਬੀਬੀ ਕੁਲਵੀਰ ਕੌਰ ਜੀ, ਥੋੜਾ ਸਮਾਂ ਪਹਿਲਾਂ
ਤੇ ਇੱਦਾਂ ਇਹ ਗੱਲ ਆ। ਤੇ ਹੁਣ ਬਸ ਤੁਹਾਨੂੰ ਗੱਲਾਂ ਕਰਦੇ ਕਰਦੇ ਸਬਜ਼ੀ ਬਣਾ ਲੈਣੀ ਆ ਮੈਂ। ਤੇ ਸਬਜ਼ੀ ਮੈਨੂੰ ਹੁੰਦਾ ਵੀ ਸਬਜ਼ੀ ਫਟਾਫਟ ਮੈਂ ਬਣਾ ਲਵਾਂ ਵੀ ਦੂਏ ਟਾਈਮ ਮੇਰਾ ਕੰਮ ਘੱਟ ਜਾਂਦਾ ਆ, ਨਾਲੇ ਚਲੋ ਮੈਨੂੰ ਕੋਈ ਫਿਕਰ ਨਹੀਂ ਹੁੰਦਾ ਨਾ। ਸਾਡੇ ਭੈਣ ਜੀ ਕੈਨੇਡਾ ਗਏ ਆ, ਉਹਨਾਂ ਨੇ ਕਹਿਣਾ ਵੀ ਦਾਲ ਸਬਜ਼ੀ ਹੋਵੇ ਨਾ, ਰੋਟੀ ਪਕਾਉਣੀ ਕੋਈ ਔਖੀ ਨਹੀਂ ਹੈਗੀ। ਤੇ ਮੇਰੇ ਬਲੌਗ ਦੇਖਦੇ ਹੋ ਵੀ ਹੁਣ ਸੁਣਦੇ ਹੋਣਗੇ ਮੇਰੀ ਗੱਲਾਂ ਨਾ, ਤੇ ਬਿਲਕੁਲ ਸਹੀ ਗੱਲਾਂ ਉਹਨਾਂ ਦੀਆਂ।
ਪੜ੍ਹ ਲਿਖਾਏ ਆਏ, ਪੰਜਾਂ ਦਾ ਲਿਖਾ ਕੇ ਆਏ ਉਹਨਾਂ ਦਾ ਸਾਧ ਸੰਗਤ ਜੀ।
ਤੇ ਇੱਦਾਂ ਹੀ ਹੁੰਦੀ ਆ ਵੀ ਦਾਲ ਪਾਣੀ ਬਣਿਆ ਹੋਵੇ ਤੇ ਰੋਟੀ ਪਕਾ ਕੇ ਚਲੋ ਜੀ ਵਿਹਲੇ, ਤੇ ਦੁੱਧ ਗਰਮ ਕਰਕੇ ਤੇ ਚਲੋ ਜੀ ਠੀਕ ਆ। ਤੇ ਲਾਈਟ ਬੰਦ ਹੋ ਗਈ ਆ ਤੇ ਮੈਨੂੰ ਸਪੀਕਰ 'ਚ ਕੋਈ ਪ੍ਰੋਬਲਮ ਆ ਰਹੀ ਆ, ਜਿਹੜਾ ਬਾਰ-ਬਾਰ ਸਪੀਕਰ ਬੰਦ ਹੋ ਰਿਹਾ। ਤੇ ਕੀਰਤਨ ਬਹੁਤ ਸੋਹਣਾ ਹੋਣ ਰਿਹਾ ਆ ਤੇ ਵਧੀਆ ਲੱਗਦਾ ਆ।
ਨਾਮ ਰਹਿਓ ਰਹਿਓ ਗੁਰ ਗੋਬਿੰਦ
ਤੇ ਪਹਿਲਾਂ ਮੈਂ ਛਿੱਲ ਲੈਣੇ ਆ ਪਿਆਜ਼, ਲਸਣ ਤੇ ਅਦਰਕ, ਤੇ ਫਿਰ ਬਾਅਦ ਚੋਂ ਐਂਡ ਤੇ ਛਿੱਲਾਂ, ਕਿਉਂਕਿ ਬਦਾਮ ਪਹਿਲਾਂ ਕੱਟ ਲਈਏ ਫਿਰ ਕਾਲੇ ਹੋ ਜਾਂਦੇ ਆ, ਫਿਰ ਹੋ ਜਾਂਦਾ ਮੁਸ਼ਕਲ ਹੈ ਨਾ, ਤੇ ਬਹੁਤ ਜ਼ਿਆਦਾ ਹੋ ਜਾਂਦਾ ਆ।
ਚਿਤ ਪਰ ਕਹਿੰਦੇ ਉਹਨਾਂ ਦਾ ਸਦਾ ਹੀ ਨਾਂ ਰਹਿੰਦਾ, ਬਾਨੀਆਂ ਦਾ ਨਾਂ ਰਹਿੰਦਾ, ਸਾਧ
ਤੇ ਧੁੱਪ ਬਹੁਤ ਤਿੱਖੀ ਆ ਬਾਹਰ, ਤੇ ਪਰਛਾਵਾਂ ਮੁੜ ਗਿਆ ਇੱਧਰ ਨੂੰ,
ਸੰਤਾਂ ਮਹਾਂਪੁਰਸ਼ਾਂ ਦਾ ਨਾਂ ਰਹਿੰਦਾ, ਸਤ ਸੰਗਤੀਆਂ ਦਾ ਨਾਂ ਰਹਿੰਦਾ, ਜਿਹੜੀ ਤੁਸੀਂ ਸਤ ਸੰਗਤ ਕਰਦੇ ਹੋ। ਨਾਮ ਜਪਣ ਵਾਲਿਆਂ ਦਾ ਸਦਾ ਨਾਂ ਰਹਿੰਦਾ, ਗੁਰੂ ਸਾਹਿਬਾਨਾਂ ਦਾ ਨਾਂ ਰਹਿੰਦਾ।
ਤੇ ਲਾਈਟ ਆ ਜਾਂਦੀ ਚੱਲ ਜਾਂਦੀ, ਪਤਾ ਨਹੀਂ ਕੀ ਪ੍ਰੋਬਲਮ ਆ। ਤੇ ਕੱਲ੍ਹ ਵੀ ਇੱਦਾਂ ਹੀ ਹੋਈ, ਕੱਲ੍ਹ ਵੀ ਲਾਈਟ ਸਾਡੀ ਗਈ ਰਹੀ, ਬਸ ਦੁਪਹਿਰ ਤੋਂ ਗਈ, ਸ਼ਾਮ ਨੂੰ ਜਾ ਕੇ ਆਈ ਆ।
ਇਸ ਜਗਤ ਦੇ ਉੱਤੇ ਸਾਧ ਸੰਗਤ ਜਿਹੜਾ ਗੁਰੂ ਘਰ ਦੀਆਂ ਦੁਆਵਾਂ ਨਿਭਾਈਆਂ ਜਾਂਦੇ ਹੈ, ਉਹਨਾਂ ਨੂੰ ਸਦਾ ਯਾਦ ਕੀਤਾ ਜਾਂਦਾ।
ਤੇ ਪਤਾ ਨਹੀਂ ਕਿਉਂ ਇੰਨਾ ਕੱਟ ਲਾਉਂਦੇ ਆ, ਕੀ ਪ੍ਰੋਬਲਮ ਆ ਹਨਾ। ਤੇ ਚਲੋ ਜੀ ਕੱਟ ਵੱਟ ਕਰ ਲਈ ਇਹਦੀ ਹੁਣ।
ਆਪਣੇ ਮਹਾਂਪੁਰਸ਼ ਚਲੇ ਗਏ ਨਾ, ਇਹਨਾਂ ਸਥਾਨਾਂ ਦੀਆਂ ਸੇਵਾਵਾਂ ਨਿਭਾਉਂਦੇ, ਕਹਿੰਦੇ ਕਿ ਗਏ ਨਹੀਂ, ਸਾਧ ਸੰਗਤ ਜੀ ਸਦਾ ਹੀ ਜਿਉਂਦੇ।
ਤੇ ਕੀਰਤਨ ਕਿੰਨਾ ਸੋਹਣਾ ਕਰਦੇ ਪਏ ਆ।
ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬਾਣੀ ਅੰਦਰ ਫਰਮਾਨ ਕਹਿੰਦੇ ਕਿ ਇਹ ਜਿਹੜਾ ਬਚਨ ਹੈ ਸਾਡਾ ਸਰਦਾ
ਦੇਖੋ ਗੁਰਬਾਣੀ ਨਾਂ ਹੀ ਮਿੱਠਾ, ਗੁਰਬਾਣੀ ਦਾ ਨਾਮ ਹੀ ਮਿੱਠਾ ਆ, ਹਨਾ।
ਕਰਕੇ ਆਪਣੇ ਹਿਰਦੇ ਤੇ ਵਸਾ ਲਈ, ਤੇਰੀ ਜ਼ਿੰਦਗੀ ਬਣ ਜੂਗੀ। ਨਾਨਕ ਕਹਿਤ ਪੁਕਾਰ ਕੇ ਗਹੋ ਪ੍ਰਭ ਸਰਨਾਈ। ਮਹਾਰਾਜ ਕਹਿੰਦੇ ਗੁਰੂ ਦੀ ਸੰਗਤ ਕਰਿਆ ਕਰ। ਇਸ ਕਰਕੇ ਸਾਧ ਸੰਗਤ ਜੀ,
ਸਹੀ ਗੱਲ ਆ। ਸੰਗਤ ਨਹੀਂ ਹੁੰਦੀ ਗੁਰੂ ਦੀ, ਆਪਾਂ ਨੂੰ ਚੁਗਲੀਆਂ ਹੋ ਜਾਂਦੀਆਂ ਆਪਣੇ ਕੋਲ, ਹਨਾ, ਵੀ ਆਪਾਂ ਉਹਦੀ ਚੁਗਲੀ ਕਰ ਲਈ, ਇਹਦੀ ਚੁਗਲੀ ਕਰ ਦਿੱਤੀ, ਇਹਨੂੰ ਚੰਗਾ ਮੰਦਾ ਕਹਿ ਤਾ, ਆਹ ਚੱਕਰ ਆ।
ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜਾ ਆਨੰਦ ਰਾਗ ਜਿਹ ਦਿਨ ਗੁਰ ਪ੍ਰਗਟਿਆ ਤਿਸ ਰੋਗ ਪਾਈ, ਨਾਨਕ ਕਹਿਤ ਪੁਕਾਰ ਕੈ
ਮੀਂਹ ਤੋਂ ਬਾਅਦ ਧੁੱਪ ਬਹੁਤ ਤਿੱਖੀ ਹੋ ਜਾਂਦੀ ਆ,
ਸਰਨਾਈ।
ਬਹੁਤ ਤਿੱਖੀ ਧੁੱਪ ਹੋ ਜਾਂਦੀ ਆ।
ਹਰ ਜਗ ਰੇ ਮਨਾ ਗਾਏ ਲੈ
ਹੈ ਤੇਰੋ
ਹਰ ਜਗ ਰੇ ਮਨਾ ਗਾਏ ਲੈ ਜੋ ਸਖੀ ਹੈ ਤੇਰੋ।
ਮਨਾ
ਪਉ ਚੜਦੀ ਤੇਰੋ ਜਾਤ ਹੈ
ਮੈਨੂੰ ਲੱਗਦਾ ਭਾਈ ਭਾਈ ਜੀ ਇੱਕ ਦੋ ਦਿਨ ਹੋਏ ਆ ਆਏ ਆ, ਦੇਖੇ ਤਾਂ ਨਹੀਂ ਮੈਂ, ਤਾਂ ਸੁਣਿਆ ਕੀਰਤਨ ਉਹਨਾਂ ਦਾ,
ਹਰ ਜਗ ਰੇ
ਬਹੁਤ ਸੋਹਣਾ ਮਿੱਠਾ ਰਸ ਹੁੰਦਾ ਕੀਰਤਨ ਕਰਦੇ ਆ।
ਸਖੀ ਹੈ ਤੇਰੋ। ਹਰ ਜਗ ਰੇ ਮਨਾ ਗਾਏ ਲੈ।
ਲਓ ਜੀ, ਹੁਣ ਤੜਕਾ ਤਾਂ ਅੱਧਾ ਕਟਿਆ ਗਿਆ ਤੇ ਹੁਣ ਸਿਰਫ ਸਬਜ਼ੀ ਕੱਟਣੀ ਆ। ਤੜਕਾ ਲਾ ਕੇ ਚਲੋ ਜੀ ਵਿਹਲੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ
ਸਾਧ ਸੰਗਤ ਸਾਰੇ ਰਲੋ, ਜੋ ਜੋ ਆਪਣੇ ਪਾਸ ਗਿਣਤੀ ਤੇ ਲੱਗ ਜਾਣ।
ਵਾਹਿਗੁਰੂ। ਦੇਖੋ, ਜਿਹੜਾ ਚੱਲ ਜਾਂਦਾ ਉਹ ਨਹੀਂ ਮੁੜ ਕੇ ਆਉਂਦਾ, ਉਹ ਮਗਰੋਂ ਸਾਰੇ ਕਾਰਜ ਹੋ ਜਾਂਦੇ ਪੂਰੇ ਉਹਦੇ, ਕੋਈ ਵੀ ਕਾਰਜ ਨਹੀਂ ਰਹਿੰਦਾ ਹੈਗਾ ਜਾਣ ਵਾਲੇ ਦੇ, ਸਾਰੇ ਕਾਰਜ ਹੋ ਜਾਂਦੇ ਪੂਰੇ। ਜਿਹੜਾ ਜਾਂਦਾ ਉਹ ਹੀ ਨਹੀਂ ਮੁੜ ਕੇ ਆਉਂਦਾ। ਕੀ ਰੱਬ ਨੇ ਤੁਸੀਂ ਕੀ ਬਣਾਇਆ ਹਨਾ ਉਸ ਪਰਮਾਤਮਾ ਨੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਾਈਟ ਚਲ ਗਈ, ਪੱਖੀ ਨਾਲ ਭਾਂਡੇ ਸਾਫ਼ ਕਰ ਲੈਣੇ, ਕੰਮ ਕਾਰ ਕਰ ਲੈਣੇ, ਮੁਸ਼ਕਿਲ ਹੋ ਜਾਂਦਾ ਖੜੇ ਹੋਣਾ ਇੱਥੇ, ਪੱਖੀ ਦੇ ਨਾਲ ਹੀ ਸਾਰਾ ਕੰਮ ਕਰਦੀ ਆ ਮੈਂ, ਉੱਦਾਂ ਬਹੁਤ ਮੁਸ਼ਕਿਲ ਹੋ ਜਾਂਦਾ, ਕੀ ਕਰ ਸਕਦੇ ਆ ਨਾ, ਤੇ ਗਰਮੀ ਬੜੀ ਆ। ਨਾ
ਹਰ ਦਰ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਹਰ ਦਰ ਤੇਰੇ ਮਨਾ ਗਾਏ ਲੈ,
ਜੋ ਸੰਗੀ ਹੈ ਤੇਰੋ।
ਜੋ ਸੰਗੀ ਹੈ ਤੇਰੋ, ਔਸਰ ਬੀਤਿਓ ਜਾਤ ਹੈ, ਕਹਿਓ ਮਾਰਗ ਮੇਰੋ।
ਵਾਹਿਗੁਰੂ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਪ੍ਰਾਣੀ ਤੂੰ ਰਲ ਕੇ ਸੰਗ ਕਰਕੇ, ਸੰਗਤ ਕਰਕੇ ਤੇ ਸੰਗੀ ਕਿਹਾ ਮਹਾਰਾਜ ਨੇ ਬਾਣੀ ਅਨੁਸਾਰ,
ਸਹੀ ਗੱਲ ਆ।
ਕਿਉਂਕਿ ਸਾਧ ਸੰਗਤ ਜੀ ਨਾਮ ਆਪਾਂ ਘਰ ਬੈਠ ਕੇ ਵੀ ਸਰਵਣ ਕਰਦੇ ਹਾਂ, ਸਪੀਕਰਾਂ ਤੇ ਨੈਟ ਤੇ ਜੋ ਆਦਮੀ ਗੁਰਬਾਣੀ ਦਾ ਕਦਰ ਘਟਾ ਦਿੱਤਾ ਹੈ ਨੈਟ ਨੇ। ਮਹਾਰਾਜ ਕਹਿੰਦੇ, ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਸੰਗੀ, ਜਨ ਵਿਸਰੇ ਗੋਬਿੰਦ ਰਾਏ ਦਿਨੋ ਦਿਨ।
ਵਾਹਿਗੁਰੂ।
ਮਹਾਰਾਜ ਕਹਿੰਦੇ, ਜੀਭਾਂ ਨੂੰ ਕੀ ਕਰਨਾ ਜੇ ਨਾਮ ਹੀ ਨਹੀਂ ਜਪਦੇ? ਇਹਨਾਂ ਹੱਥਾਂ ਨੂੰ ਕੀ ਕਰਨਾ ਜੇ ਆਪਾਂ ਗੁਰੂ ਘਰ ਦੀ ਸੇਵਾ ਹੀ ਨਹੀਂ ਕਰਦੇ ਤਾਂ? ਪੈਰਾਂ ਨੂੰ ਕੀ ਕਰਨਾ ਜੇਕਰ ਆਪਾਂ ਮਹਾਰਾਜ ਦੀ ਸੰਗਤ ਵਿੱਚ ਜਾ ਕੇ ਬੈਠ ਕੇ
ਪਰ ਬਾਬਾ ਜੀ ਗੁਰੂ ਨੇ ਨਾ ਰੱਬ ਨੇ ਡਿਊਟੀਆਂ ਲਾਈਆਂ ਹਰੇਕ ਬੰਦੇ ਦੀਆਂ, ਕੀ ਕੀ ਕਰਨਾ ਧਰਤੀ ਤੇ ਆ ਕੇ ਉਹਨੇ, ਇਹ ਉਹਦੇ ਕੋਲ ਬਸ ਨਹੀਂ ਹੈਗਾ।
ਸਤ ਸੰਗਤ ਨਹੀਂ ਕਰ ਸਕਦੇ, ਬਾਣੀ ਨਹੀਂ ਸੁਣ ਸਕਦੇ, ਕੀਰਤਨ ਨਹੀਂ ਸਰਵਣ ਕਰ ਸਕਦੇ, ਸੰਗਤ ਨਹੀਂ, ਕਥਾ ਨਹੀਂ ਸੁਣ ਸਕਦੇ, ਕੀ ਕਰਨਾ ਇਹਨਾਂ ਪੈਰਾਂ ਇਹ ਮਸਤਕ ਨੂੰ ਕੀ ਕਰਨਾ ਜੇਕਰ ਆ ਕੇ ਗੁਰੂ ਸਾਹਿਬ ਦੀ
ਹਰੇਕ ਬੰਦੇ ਦੀ ਡਿਊਟੀ ਲਾਈ ਇਸ ਪਰਮਾਤਮਾ ਨੇ। ਤੇਰੀ ਡਿਊਟੀ ਆ, ਤੂੰ ਧਰਤੀ ਤੇ ਆ ਕੇ ਆਹ ਕੰਮ ਕਰਨਾ ਹੀ ਕਰਨਾ। ਤੇ ਡਾਕਟਰ ਸਾਹਿਬ ਦੀ ਪਸੰਦ ਹੈ ਆਲੂ ਬਤਾਊਂ ਸਬਜ਼ੀ ਹਨਾ।
ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ ਮੈਨੂੰ ਹੁਕਮ ਕਰ ਦਿਓ, ਮੈਂ ਅੰਗਰੇਜ਼ੀ ਤੇ ਲਾਹੌਰ ਨੂੰ ਫੌਜਾਂ ਨੇੜੇ ਕਰ ਦਿੰਦਾ। ਸਭ ਤੋਂ ਪਹਿਲਾ ਸ਼ਹਿਰ ਦੁਨੀਆ ਦੀ ਧਰਤੀ ਦੇ ਅੰਦਰ ਲਾਹੌਰ ਦੀ ਧਰਤੀ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਨੇ ਤੱਤੀ ਤਵੀ ਤੇ ਰੱਖਣਾ।
ਸੁੱਕੀ ਸਬਜ਼ੀ ਵਿੱਚ ਥੋੜ੍ਹਾ ਮੈਂ ਘੀ ਜ਼ਿਆਦਾ ਪੈਣਾ
ਬਾਕੀ ਉਹਦੀ ਰਜ਼ਾ, ਉਹਦੀ ਰਜ਼ਾ ਤੇ ਸਾਧ ਸੰਗਤ ਜੀ ਜੀਵ ਨੂੰ ਰਹਿਣਾ ਪਊ।
ਤੇਲ ਜ਼ਿਆਦਾ ਪੈਣਾ ਹੈਗੀ।
ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਅਕਾਲ ਪੁਰਖ ਦੀ ਰਜ਼ਾ ਤੇ ਰਹੇ।
ਤੇ ਪਿਆਜ਼ ਤੇ ਲਸਣ ਤੇ ਅਦਰਕ ਇਹ ਮੈਂ ਕੱਟ ਕੇ ਰੱਖ ਲਿਆ, ਤੇ ਲਸਣ ਮੈਂ ਘੱਟ ਪਾਇਆ ਗਰਮੀ ਜ਼ਿਆਦਾ ਕਰਕੇ ਹਨਾ।
ਤੱਤੀ ਤਵੀ ਤੇ ਵੀ ਰੇਤਾ ਵੀ ਪਵਾ ਕੇ ਫਿਰ ਵੀ ਇਹੋ ਹੀ ਮੰਗਿਆ, ਸਿੱਖੋ।
ਤੇ ਇੱਕ ਐਵੇਂ ਇੱਕ ਗੰਢੀ ਪਾਈ ਆ ਲਸਣ ਦੀ।
ਮਹਾਰਾਜ ਨੇ ਸਾਈਂ ਮੀਆਂ ਦੇ ਉਦੋਂ ਕਿਹਾ ਸੀ, ਕਹਿੰਦੇ ਤੇਰਾ ਭਾਣਾ ਮਿੱਠਾ ਲੱਗਦਾ ਰਾਮ
ਲਾਈਟ ਆਈ ਨਹੀਂ ਹੈਗੀ ਸਾਡੀ ਜੀ। ਤੜਕਾ ਤੜਕਾ ਆਪਾਂ ਤਾਂ ਥੋੜਾ ਸਾੜਨਾ ਨਹੀਂ ਬਹੁਤਾ ਜ਼ਿਆਦਾ, ਥੋੜਾ ਬਹੁਤਾ ਰੱਖਣਾ ਇਹਨੂੰ, ਯਾਨੀ ਜੇ ਸਮੈਲ ਆਉਣ ਲੱਗ ਪਈ ਇਹ 'ਚ।
ਉਦੋਂ ਸਵਾਲ ਗੁਰੂ ਗ੍ਰੰਥ ਸਾਹਿਬ
ਹਾਂਜੀ, ਸਬਜ਼ੀ ਦੇਖੋ ਜੀ ਬਣ ਗਈ ਆ। ਤੇ ਮੈਂ ਫਿਰ ਬਤਾਊਂ ਵਿੱਚ ਪਾਤੇ ਸੀਗੇ ਜਦੋਂ ਮਾੜੇ ਜਿਹੇ ਆਲੂ ਹੋ ਗਏ ਸੀਗੇ ਹਨਾ। ਤੇ ਸਬਜ਼ੀ ਵੀ ਟੇਸਟੀ ਟੇਸਟੀ ਬਣ ਗਈ, ਹੋ ਗਈ ਤਿਆਰ। ਤੇ ਨਾਲ ਨਾਲ ਗੁਰਬਾਣੀ ਤੇ ਨਾਲ ਨਾਲ ਸਬਜ਼ੀ। ਮੇਰੀ ਕੜਾਹੀ ਦੌੜੀ ਜਾਂਦੀ ਹੁਣ, ਤੇ ਵਧੀਆ ਹੋ ਗਿਆ।
ਸਬਜ਼ੀ ਦਾ ਕੰਮ ਹੈ ਨਾ, ਸੱਚੀ ਗੱਲ ਮੂੰਹ ਚੜੀਏ ਗੱਲ। ਨਾਲ ਚਾਹ ਤੇ ਚਾਹ ਹੁਣ ਡਾਕਟਰ ਸਾਹਿਬ ਦੇ ਕੇ ਆਉਣੀ ਚਾਹ ਵੀ ਦੁੱਧ ਦੇ ਚਾਹ ਵੀ ਕਾਹਦੀ ਘੁੱਟ ਮੈਂ ਲੈ ਲਈ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਮੇਰੀਆਂ ਭੈਣਾਂ, ਮੇਰੇ ਭਰਾ, ਸਾਡੇ ਵਲੋਗ ਤੁਹਾਨੂੰ ਕਿੱਦਾਂ ਦੇ ਲੱਗਦੇ। ਸਤਿ ਸ਼੍ਰੀ।